ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਬਾਈ ਨਾ ਅੱਜ ਇੱਕ ਤੁਹਾਡੇ ਵਾਸਤੇ ਆਹ ਸੰਗਲ ਆਪਣਾ ਮੈਸਾਂ ਵਾਲੇ ਬਾਈ ਜੀ ਆਪਣੇ ਲਵੇ। ਇਹ ਡਬਲ ਅੜੀ ਦਾ ਸੰਗਲ ਆ ਵੈਲਡਿੰਗ ਦਾ ਵੀਰੇ, ਵਧੀਆ ਜੋੜ ਲੱਗਿਆ ਆ। ਤੇ ਬਾਈ ਜੀ ਇਹਦੀ ਖਾਸੀਅਤ ਇਹ ਆ ਵੀ ਮੈਂਸ ਨੇ ਤਾਂ ਇਹ ਤੋੜਨਾ ਕੀ ਆ, ਝੋਟਾ ਵੀ ਨਹੀਂ ਤੋੜ ਸਕਦਾ ਇਹਨੂੰ ਬਾਈ ਜੀ। ਬਹੁਤ ਹੀ ਵਧੀਆ ਪੂਰਾ ਹੈਵੀ ਸੰਗਲ ਆ ਬਾਈ ਜੀ, ਤੇ ਪੂਰਾ ਡਬਲ ਆ ਬਾਈ ਜੀ, ਗਲੇ ਗੋਲੇ ਦਾ ਪੂਰਾ ਖੁੱਲ੍ਹਾ ਵੀਰੇ। ਬਾਕੀ ਬਾਈ ਆਪਾਂ ਜਿਹੜੀ ਵੀ ਕੋਈ ਚੀਜ਼ ਦੁਕਾਨ ਤੇ ਵੇਚਣੀ ਆ ਤਾਂ ਸਿਰੇ ਹੀ ਵੇਚਣੀ ਆ ਬਾਈ, ਵੀ ਗਾਹਕਾਂ ਦੀ ਆਤਮਾ ਖੁਸ਼ ਹੋਵੇ ਵੀਰੇ ਪੈਸੇ ਲਾਇਆਂ ਦੀ। ਜੇ ਵੀਡੀਓ ਚੰਗੀ ਲੱਗੀ ਵੀਰੇ, ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ, ਧੰਨਵਾਦ। ਇੱਕ ਨਾ ਬਾਈ ਆਪਣੇ ਲਵੇ ਬਹੁਤ ਵੀਡੀਓ 'ਚ ਦੱਸਣਾ ਭੁੱਲ ਗਏ ਵੀਰੇ, ਤੇ ਆਪਣੇ ਲਵੇ ਸੁਹਾਗੇ ਵਾਲੇ ਕੁੰਡੇ ਵੀ ਹੁੰਦੇ ਨੇ ਬਾਈ ਜੀ, ਬਹੁਤ ਹੀ ਵਧੀਆ ਹੈਵੀ ਟੌਪ ਦੇ ਸੁਹਾਗੇ ਵਾਲੇ ਕੁੰਡੇ ਵੀ ਹੁੰਦੇ ਨੇ ਵੀਰੇ। ਇੱਕ ਆਪਣੀਆਂ ਸੁਹਾਗੇ ਵਾਲੀਆਂ ਆਹ ਦੇਖੋ, ਤਾਂ ਕਰੋ ਕੈਮਰਾ ਜੀ। ਇਹ ਬਾਈ ਐ ਨਾ ਕਈ ਵਾਰੀ ਟੁੱਟ ਜਾਂਦੀਆਂ ਨੇ ਵੀਰੇ, ਪਾਉਣੀਆਂ ਔਖੀਆਂ, ਹੋਰ ਤਾਂ ਆਪਾਂ ਪਾਉਂਦੇ ਵੀ ਆ ਵੀਰੇ। ਜੇ ਕਿਸੇ ਸੰਗਲ ਦੀਆਂ ਟੁੱਟ ਜਾਂਦੀਆਂ ਨੇ ਬਾਈ ਤਾਂ ਲਿਆਇਆ ਕਰੋ, ਆਪਾਂ ਇਹ ਵੀ ਪਾ ਦਿਆ ਕਰਾਂਗੇ ਵੀਰੇ ਬਾਈ। ਜੇ ਵੀਡੀਓ ਚੰਗੀ ਲੱਗੀ ਵੀਰੇ, ਸ਼ੇਅਰ ਕਰ ਦਿਓ ਬਾਈ ਜੀ, ਚੰਗਾ, ਧੰਨਵਾਦ।